ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਆ ਮਟਰਾਂ ਦੀ ਲਾਈਵ ਬੋਲੀ। ਤਰੀਕ ਹੈ ਜਿਹੜੀ ਅੱਜ 11 ਮਾਰਚ ਤੇ 2025 ਹੋ ਚੁੱਕੀ ਆ ਤੇ ਦੇਖਾਂਗੇ ਵੀ ਜਿਹੜਾ ਮਟਰਾਂ ਦਾ ਰੇਟ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲਾਂ ਨਵੇਂ ਜੁੜੇ ਆ ਜੀ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪ ਲੈਣਾ। ਤਾਂ ਬੋਲੀ ਹੁੰਦੀ ਹੈ ਸ਼ੁਰੂ, ਚੱਲਦੇ ਹਾਂ ਆਪਾਂ ਬੋਲੀ ਵੱਲ।
ਕੱਟੇ, ਬੋਲੋ, ਬੋਲੋ, ਬੋਲੋ। ਆ 25 ਕੱਟੇ ਬੋਲੋ ਬਈ, ਇਹ 20 20 ਬੋਲ ਦਈਏ। ਆ 20 ਬੋਲ ਦਈਏ ਸਤਪਾਲ, ਇਹ ਸਤਪਾਲ ਜੀ 20 ਬੋਲ। ਲਓ, 18 ਬੋਲ ਦਈਏ। 18, 17, 16, ਜੋ ਮਰਜ਼ੀ ਬੋਲੋ।
16 ਬੋਲ।
ਨਹੀਂ, 16, 16।
ਯਾਰ, 17 ਬੋਲ।
17, 17, ਦੋ ਛੋੜੇ, 17, 17, 17, 17, 17, 17, ਜਾਏ, ਜਾਏ, 17, 17, 18, 18, 18.5, 18.5, 19, 19, 19.5, 20, 20, ਜਾਏ, ਜਾਏ 20, 20.5, 20.5, ਜਾਏ, 20.5, ਜਾਏ, ਜਾਏ। ਆ ਲਿਓ ਗੋਭੀ ਮੈਨੂੰ। ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
ਤਿੰਨ ਕੱਟੇ।
ਆ ਬੋਲੋ, ਆ 25 ਬੋਲ ਦਈਏ।
वो कहाँ पे पहुंचा वो?
ਬੋਲ ਦਿਆਂ। 25, 25, 26, ਜਾਏ, 26, ਇੱਕ, ਦੋ, ਢਾਈ, 26। ਆ ਲਿਓ ਕੇ ਕੇ।
ਉਹ 25 ਕੱਟੇ ਭਰਾ, ਜਲਦੀ ਹੋ ਜਾ।
ਆ 15 ਕੱਟੇ, 15 ਕੱਟੇ, 15 ਕੱਟੇ।
ਕਿੰਨੇ ਤੋੜੇ?
18, 18।
ਤਿੰਨ ਕੱਟੇ ਆ ਭਰੋ, 16 ਕੱਟੇ ਅੱਗੇ ਹੋਏ।
18, 18, ਦੋ ਛੋੜ, 18, 18, 18, 18, 18, 18, 18, 18, 18.5, 19, 19.5, 20, 20.5, 21, 21.5, 21.5, 22, ਜਾਏ, 22, 22, 22.5, ਉਹ ਯਾਰ ਛੱਡ, 22.5, ਜਾਏ, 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 ਲਿਓ।
Extra super.
ਨਹੀਂ, 12, 12, 14, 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 ਜਾਏ। 18 ਕੱਟੇ ਨੇ, 14, 14, 15, 15, 16, 16, 16.5, 17, 17, 17.5, 18, 18.5, 19, 19, 19.5, 20, ਜਾਏ, 20, 20। ਹਾਂ, 18 ਕੱਟੇ ਨੇ, 20, 20, ਜਾਏ, 20, ਜਾਏ, 20, 20, 20, 20, 20, ਜਾਏ, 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 ਲਿਓ ਗੋਭੀ ਮੈਨੀ।
ਇਧਰ ਆ ਕੱਟੇ।
ਇਹ ਅਵਤਾਰ ਖੇਮ ਕਾ। ਹਾਂਜੀ, ਆ 75 ਕੱਟੇ, 75, 75। ਲੋ 18, 18।
ਓ ਯਾਰ, ਬਾਈ ਬਾਈ।
ਬਾਈ ਬਾਈ, ਬਾਈ ਬਾਈ, ਬਾਈ ਬਾਈ।
ਸਰਦਾਰ ਜੀ।
ਇਹ 75 ਕੱਟੇ ਨੇ, ਬਾਈ ਬਾਈ, ਪਹਿਲੀ ਤੜਾਈ। ਸਾਢੇ 22, 23, ਸਾਢੇ 23, 24, ਸਾਢੇ 24, 25, ਸਾਢੇ 25, 26, ਜਾਏ 26, ਜਾਏ 26।
ਛੱਡੀ ਨਾ ਹਲੇ ਤੂੰ।
26, 26, 26, 26, 26।
ਹੈਲੋ, ਉਹ ਰਹਿੰਦੇ ਤੇਰੇ ਆ ਪੈਰ ਵਾਲਾ ਕੱਟਾ ਲਵਾ।
26, 26।
ਆਵੇ ਵਾਲਾ।
26, 26, ਜਾਏ।
ਇੱਕ ਮਿੰਟ।
26।
ਸਾਢੇ 26।
ਸਾਢੇ 26, ਸਾਢੇ 26।
ਗੱਲ ਵੱਧ ਜਾਣੀ ਹੂੰ।
ਹਾਂ, ਸਾਢੇ 26।
ਗੱਲ ਵੱਧ ਜਾਣੀ ਤੈਨੂੰ।
ਸਾਢੇ 26। ਲਓ, ਲਓ, ਲਓ। ਸਾਢੇ 26, ਸਾਢੇ 26, ਵਾਹ ਬਈ ਵਾਹ। ਸਾਢੇ 26 ਜਾਏ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ।
ਹਾਂ, 27।
ਨਾ ਤੂੰ ਹੀ ਬੋਲਿਆ, ਬੈਕ ਕਰਵਾਉਂਦੇ ਫਿਰਦੇ। ਉਹ ਬਾਊ ਜੀ, Vapari ਵੇ ਬੈਕ ਕਰਵਾਈ ਜਾਂਦੇ ਪਏ।
ਇਹ CLK 18, 18।
ਬਾਈ।
ਬਾਈ ਬਾਈ, ਬਾਈ ਬਾਈ, ਬਾਈ ਬਾਈ, ਬਾਈ ਬਾਈ।
ਪਹਿਲੇ ਦਿਨ ਆਇਆ।
ਸਾਢੇ 22, ਸਾਢੇ 22, ਸਾਢੇ 22, ਜਾਏ, ਜਾਏ, ਸਾਢੇ 22, 23, 23, 23, 23, ਜਾਏ।
KLV ਮਾਰਕਾ।
ਜਾਏ 23, ਜਾਏ 23, ਜਾਏ, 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 ਜਾਏ 23, ਲਿਓ ਬੋਬੀ ਮੈਨੀ।
ਕਿੰਨੇ ਕੱਟੇ ਨੇ?
21, 21, ਜਾਏ, ਸਾਢੇ 21, 22, 22।
ਬਾਈ ਆਪਣੀ ਕਿੰਨੀ ਬੋਲੀ ਹੈ?
ਉਧਰ 22। 22, 22, 22।
ਢੇਰੀ ਨਾਲ ਢੇਰੀ ਜੁੜ ਜਾਣੀ।
22, ਸਾਢੇ 22। ਓ ਯਾਰ, ਕੋਈ ਗੱਲ ਨਹੀਂ, ਸਾਢੇ 22, ਜਾਏ, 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 ਸਾਢੇ 22, ਜਾਏ, ਜਾਏ। ਆ ਲਿਓ ਰਿੰਕੂ ਦੇ।
ਚੰਗਾ 23-24 ਰੁਪਏ ਵਿਕਿਆ ਅੱਗੇ। ਇੱਕ ਢੇਰੀ ਵਿਕੀ ਬਹੁਤ ਵਧੀਆ। 27 ਬੋਲੀ ਸੀ, ਮੈਂ ਕਿਹਾ 25 ਕੁ ਰੁਪਏ।
ਆ ਇੱਕ ਕੱਟੇ, ਇੱਕ, ਇੱਕ। ਬੋਲੋ, 20, 20 ਬੋਲ ਦਈਏ।
18।
18, 20, 20, ਇੱਕੀ ਕੱਟੇ ਨੇ 20।
22।
22, 22, ਸਾਢੇ 22, ਸਾਢੇ 23,
ਇੱਕ ਨੰਬਰ।
24।
24, ਸਾਢੇ 24, ਸਾਢੇ 24, ਜਾਏ, ਸਾਢੇ 24, 25, ਸਾਢੇ 25, ਸਾਢੇ 25।
ਠਹਿਰ ਜੋ, ਠਹਿਰ ਜੋ।
ਸਾਢੇ 25, ਜਾਏ, ਸਾਢੇ 25,
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
26, 26, 26, ਜਾਏ,
26, 26, 27, 27, 27, ਸਾਢੇ 27, ਸਾਢੇ 27।
ਸਾਢੇ 26, ਜਾਏ, ਸਾਢੇ 26, ਜਾਏ, ਜਾਏ, ਆ ਲਿਓ CLK।
25 ਕੱਟੇ, ਬੋਲੋ, ਬੋਲੋ, ਬੋਲੋ। ਆ 25 ਕੱਟੇ, ਬੋਲੋ ਬਈ, ਇਹ 20 20 ਬੋਲ ਦਈਏ। ਹਾਂ, 20 ਬੋਲ ਦਈਏ ਸਤਪਾਲ। ਇਹ ਸਤਪਾਲ ਜੀ, 20 ਬੋਲ। ਲੋ, 18 ਬੋਲ ਦਈਏ। 18, 17, 16, ਜੋ ਮਰਜ਼ੀ ਬੋਲੋ। 16 ਬੋਲ। ਨਹੀਂ, 16, 16।
ਯਾਰ, 17 ਬੋਲ।
17, 17, ਦੋ ਛੋੜੇ, 17, 17, 17, 17, 17, 17, ਜਾਏ, ਜਾਏ, 17, 17, 18, 18, 18.5, 18.5, 19, 19, 19.5, 20, 20, ਜਾਏ, ਜਾਏ 20, 20.5, 20.5, ਜਾਏ, 20.5, ਜਾਏ, ਜਾਏ। ਆ ਲਿਓ ਕਾਪੀ ਮੈਨੂੰ। ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
ਤਿੰਨ ਕੱਟੇ। दूसरे वाला लेके जाएगा।
ਆ ਬੋਲੋ, ਆ 25 ਬੋਲ ਦਈਏ।
वो कहाँ पे पहुंचा है वो?
ਬੋਲ ਦਿਆਂ। 25, 25, 26, ਜਾਏ, 26, ਇੱਕ, ਦੋ, ਢਾਈ, 26। ਆ ਲਿਓ ਕੇ ਕੇ।
ਉਹ 25 ਕੱਟੇ ਭਰਾ, ਜਲਦੀ ਹੋ ਜਾ।
ਆ 15 ਕੱਟੇ, 15 ਕੱਟੇ, 15 ਕੱਟੇ।
ਕਿੰਨੇ ਤੋੜੇ?
ਲੋ, 18, 18।
ਤਿੰਨ ਕੱਟੇ ਆ ਭਰੋ, 16 ਕੱਟੇ ਅੱਗੇ ਹੋਏ।
18, 18, ਦੋ ਛੋੜ, 18, 18, 18, 18, 18, 18, 18, 18, 18.5, 19, 19.5, 20, 20.5, 21, 21.5, 21.5, 22, ਜਾਏ, 22, 22, 22.5, ਉਹ ਯਾਰ ਛੱਡ, 22.5, ਜਾਏ, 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 ਲਿਓ।
Extra super.
ਲੋ, 12, 12, 14, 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 ਜਾਏ।
ਲਿਆ ਕਰੋ ਯਾਰ ਥੋੜੀ। ਫੈਕਟਰੀ ਬਲੌਕ ਹੋਈ।
18 ਕੱਟੇ ਨੇ, 14, 14, 15, 15, 16, 16, 16.5, 17, 17, 17.5, 18, 18.5, 19, 19, 19.5, 20, ਜਾਏ, 20, 20, ਹਾਂ, 18 ਕੱਟੇ ਨੇ, 20, 20, ਜਾਏ, 20, ਜਾਏ, 20, 20, 20, 20, 20, ਜਾਏ, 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 ਲਿਓ ਬੋਬੀ ਮੈਨੀ।
ਫੈਕਟਰੀ ਸਾਡੀ ਸੜ ਗਈ। ਮਟਰ ਵੇਖ ਲੈ। ਖਰਾਬ ਹੋਏ। ਖਰਾਬ ਹੋ ਗਿਆ।
ਇਧਰ ਆ ਕੱਟੇ।
ਇਹ ਅਵਤਾਰ ਖੇਡ ਹਾਂ ਜੀ। ਆ 75 ਕੱਟੇ, 75, 75। ਲੋ, 18, 18।
ਓ ਯਾਰ, 22, 22।
22, 22, 22, 22, 22, 22।
ਸਰਦਾਰ ਜੀ।
ਇਹ 75 ਕੱਟੇ ਨੇ, 22, 22, ਪਹਿਲੀ ਤੜਾਈ। 22.5, 23, 23.5, 24, 24.5, 25, 25.5, 26, ਜਾਏ, 26, ਜਾਏ, 26, 26, 26, 26, 26।
26।
ਹੈਲੋ, ਹੈਲੋ, ਉਹ ਰਹਿੰਦੇ ਤੇਰੇ ਆ ਪੈਰ ਵਾਲਾ ਕੱਟਾ ਲਵਾ।
26, 26।
ਕਿੰਨੇ ਕੱਟੇ ਨੇ?
26, 26, ਜਾਏ।
ਇੱਕ ਮਿੰਟ।
26।
26.5।
26.5। 26.5।
ਗੱਲ ਵੱਧ ਜਾਣੀ ਉਹ।
ਹਾਂ, 26.5।
ਗੱਲ ਵੱਧ ਜਾਣੀ ਤੈਨੂੰ ਦੱਸ।
26.5। 26.5। 26.5, ਵਾਹ ਬਈ ਵਾਹ। 26.5। ਜਾਏ। ਹਾਂ, 27।
ਨਾ ਤੂੰ ਹੀ ਬੋਲੀ ਆ, ਬੈਕ ਕਰਵਾਉਂਦੇ ਫਿਰਦੇ ਜੇ। ਉਹ ਬਾਊ ਜੀ,
Vapari ਵੇਖ।
ਬੈਕ ਕਰਵਾਈ ਜਾਂਦੇ ਪਏ।
ਇਹ CLK। 18, 18। 22, 22, 22, 22, 22, 22, 22।
ਪਹਿਲੇ ਦਿਨ ਆਇਆ।
22.5, 22.5, 22.5। ਜਾਏ, ਜਾਏ। 22.5, 23, 23, 23, 23। ਜਾਏ।
KLV ਮਾਰਕਾ,
ਜਾਏ 23, ਜਾਏ 23, ਜਾਏ, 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 ਜਾਏ 23, ਲਿਓ ਬੋਬੀ ਮੈਨੀ। ਕਿੰਨੇ ਕੱਟੇ ਨੇ? 21, 21, ਜਾਏ, 21.5, 22, 22। ਉਧਰ 22, 22, 22, 22।
ਢੇਰੀ ਨਾਲ ਢੇਰੀ ਜੁੜ ਜਾਣੀ।
22, 22.5। ਓ ਯਾਰ, ਕੋਈ ਗੱਲ ਨਹੀਂ। 22.5, ਜਾਏ, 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 22.5, ਜਾਏ, ਜਾਏ। ਆ ਲਿਓ ਰਿੰਕੂ ਦੇ।
ਚੰਗਾ 23-24 ਰੁਪਏ ਵਿਕਿਆ ਅੱਗੇ। ਇੱਕ ਢੇਰੀ ਵਿਕੀ ਬਹੁਤ ਵਧੀਆ। 27 ਬੋਲੀ ਸੀ, ਮੈਂ ਕਿਹਾ 25 ਕੁ ਰੁਪਏ।
ਬੋਲੋ, 20, 20 ਬੋਲ ਦਈਏ। 18, 18, 20, 20, ਇੱਕੀ ਕੱਟੇ ਨੇ 20, 22, 22, 22, 22.5, 23, 23.5, 24, 24.5, 24.5, 24.5, 25, 25.5, 25.5।
ਠਹਿਰ ਜੋ, ਠਹਿਰ ਜੋ।
25.5, ਜਾਏ, 25.5,
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
26, 26, 26,
26, 26, 27, 27, 27, 27.5, 27.5।
26.5, ਜਾਏ, 26.5, ਜਾਏ, ਜਾਏ, ਆ ਲਿਓ CLK। 25 ਕੱਟੇ, ਬੋਲੋ, ਬੋਲੋ, ਬੋਲੋ। ਆ 25 ਕੱਟੇ ਬੋਲੋ ਬਈ, ਇਹ 20, 20 ਬੋਲ ਦਈਏ। ਹਾਂ, 20 ਬੋਲ ਦਈਏ ਸਤਪਾਲ। ਇਹ ਸਤਪਾਲ ਜੀ, 20 ਬੋਲ। ਲੋ, 18 ਬੋਲ ਦਈਏ। 18, 17, 16, ਜੋ ਮਰਜ਼ੀ ਬੋਲੋ।
16 ਬੋਲ।
ਨਹੀਂ, 16, 16।
ਯਾਰ, 17 ਬੋਲ।
17, 17। ਦੋ ਛੋੜੇ, 17, 17। 17, 17। 17, 17। ਜਾਏ, ਜਾਏ, 17, 17। 18, 18। 18.5, 18.5।
19, 19, 19.5, 20, 20, ਜਾਏ, ਜਾਏ 20, 20.5, 20.5, ਜਾਏ, 20.5, ਜਾਏ, ਜਾਏ। ਆ ਲਿਓ ਕਾਪੀ ਮੈਨੂੰ।
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ। ਤਿੰਨ ਕੱਟੇ।
ਆ ਬੋਲੋ, ਆ 25 ਬੋਲ ਦਈਏ।
वो कहाँ पे पहुंचा है वो?
ਬੋਲ ਦਿਆਂ। 25, 25, 26, ਜਾਏ, 26, ਇੱਕ, ਦੋ, ਢਾਈ, 26। ਆ ਲਿਓ ਕੇ ਕੇ।
ਉਹ 25 ਕੱਟੇ ਭਰਾ, ਜਲਦੀ ਹੋ ਜਾ।
ਆ 15 ਕੱਟੇ, 15 ਕੱਟੇ, 15 ਕੱਟੇ।
ਕਿੰਨੇ ਤੁਹਾਡੇ?
18, 18।
ਤਿੰਨ ਕੱਟੇ ਆ ਭਰੋ, 16 ਕੱਟੇ ਅੱਗੇ ਹੋਏ।
18, 18, ਦੋ ਛੋੜ, 18, 18, 18, 18, 15, 18, 18, 18, 18, 18.5, 19, 19.5, 20, 20.5, 21, 21.5, 21.5, 22, ਜਾਏ, 22, 22, 22.5, ਉਹ ਯਾਰ ਛੱਡ, 22.5, ਜਾਏ, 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 ਲਿਓ।
Extra super.
ਭਾਈ 12 12, 14 14, 14 14, 14 14, 14 14, 14 14, 14 14, 14 14, ਜਾਏ।
ਲਿਆ ਕਰੋ ਯਾਰ ਥੋੜੀ। ਫੈਕਟਰੀ ਬਲੌਕ ਹੋਈ।
18 ਕੱਟੇ ਨੇ, 14 14, 15 15, 16 16, 16.5, 17, 17, 17.5, 18, 18.5, 19, 19, 19.5, 20, ਜਾਏ, 20, 20, ਹਾਂ, 18 ਕੱਟੇ ਨੇ, 20, 20, ਜਾਏ, 20, ਜਾਏ, 20, 20, 20, 20, 20, ਜਾਏ, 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 ਲਿਓ ਬੋਬੀ ਮੈਨੀ।
ਫੈਕਟਰੀ ਸਾਡੀ ਸੜ ਗਈ। ਮਟਰ ਵੇਖ ਲੈ। ਖਰਾਬ ਹੋਏ। ਖਰਾਬ ਹੋ ਗਿਆ।
ਇਧਰ ਆ ਕੱਟੇ।
ਇਹ ਅਵਤਾਰ ਖੇਡ ਹਾਂਜੀ। ਆ 75 ਕੱਟੇ, 75, 75। ਲੋ 18 18।
ਓ ਯਾਰ, 22 22।
22 22, 22 22, 22 22।
ਸਰਦਾਰ ਜੀ।
ਇਹ 75 ਕੱਟੇ ਨੇ, 22 22, ਪਹਿਲੀ ਤੜਾਈ, 22.5, 23, 23.5, 24, 24.5, 25, 25.5, 26, ਜਾਏ, 26, ਜਾਏ, 26, 26, 26, 26, 26, 26,
ਹੈਲੋ, ਉਹ ਰਹਿੰਦੇ ਤੇਰੇ ਆ ਪੈਰ ਵਾਲਾ ਕੱਟਾ ਲਵਾ।
26, 26,
ਇਹ ਕਿਹੜੇ ਪਾਸੇ
26, 26, ਜਾਏ।
ਇੱਕ ਮਿੰਟ।
26, 26.5, 26.5।
26.5।
ਗੱਲ ਵੱਧ ਜਾਣੀ ਉਹ।
ਹਾਂ, 26.5।
ਗੱਲ ਵੱਧ ਜਾਣੀ ਤੈਨੂੰ।
26.5। ਲਓ, ਲਓ, ਲਓ। 26.5, 26.5, ਵਾਹ ਬਈ ਵਾਹ। 26.5, ਜਾਏ।
ਇੱਕ ਮਿੰਟ, ਇੱਕ ਮਿੰਟ।
ਹਾਂ, 27।
ਨਾ ਤੂੰ ਹੀ ਬੋਲੀ ਆ, ਬੈਕ ਕਰਵਾਉਂਦੇ ਫਿਰਦੇ ਓ ਬਾਊ ਜੀ,
Vapari
ਬੈਕ ਕਰਵਾਈ ਜਾਂਦੇ ਪਏ।
ਇਹ CLK 18 18, 22 22 22 22 22 22 22।
ਪਹਿਲੇ ਦਿਨ ਆਏ ਆ।
ਸਾਢੇ 22, ਸਾਢੇ 22, ਸਾਢੇ 22, ਜਾਏ ਜਾਏ, ਸਾਢੇ 22, 23 23 23 23, ਜਾਏ।
ਵੀ ਮਾਰਕਾ
ਜਾਏ 23, ਜਾਏ 23, ਜਾਏ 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 23। ਲਿਓ ਬੋਬੀ ਮੈਨੀ। ਕਿੰਨੇ ਕੱਟੇ ਨੇ? ਇੱਕ ਇੱਕ ਹੀ ਜਾਏ, ਸਾਢੇ 21, 22 22।
ਬਾਈ ਆਪਣੀ
ਉਧਰ 22 22 22 22।
ਢੇਰੀ ਨਾਲ ਢੇਰੀ ਲੜ ਜਾਣੀ।
22, ਸਾਢੇ 22। ਓ ਯਾਰ, ਕੋਈ ਗੱਲ ਨਹੀਂ, ਸਾਢੇ 22, ਜਾਏ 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 ਜਾਏ, ਸਾਢੇ 22, ਜਾਏ ਜਾਏ। ਅਲੀ ਹੋ ਰਿੰਕੂ ਦੇ।
ਚੰਗਾ 23 24 ਰੁਪਏ ਵਿਕਿਆ ਅੱਗੇ। ਇੱਕ ਢੇਰੀ ਵਿਕੀ ਬਹੁਤ ਵਧੀਆ। 27 ਬੋਲੀ ਸੀ, ਮੈਂ ਕਿਹਾ 25 ਕੁ ਰੁਪਏ ਲਿਖੀ।
ਆ ਇੱਕ ਹੀ ਕੱਟੇ, ਇੱਕ ਹੀ। ਬੋਲੋ, 20 20 ਬੋਲ ਦਈਏ। 18 18, 20 20, ਇੱਕ ਹੀ ਕੱਟੇ ਨੇ। 20 22 22 22, ਸਾਢੇ 22, ਸਾਢੇ 23, 24, ਸਾਢੇ 24, ਸਾਢੇ 24, ਜਾਏ ਸਾਢੇ 24, 25, ਸਾਢੇ 25, ਸਾਢੇ 25।
ਇੱਕ ਨੰਬਰ।
ਠਹਿਰ ਜੋ, ਠਹਿਰ ਜੋ।
ਸਾਢੇ 25, ਜਾਏ ਸਾਢੇ 25,
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
26, 26, 26, ਜਾਏ
26, 26, 27, 27, 27, ਸਾਢੇ 27, ਸਾਢੇ 27।
ਸਾਢੇ 26, ਜਾਏ ਸਾਢੇ 26, ਜਾਏ ਜਾਏ, ਆ ਲਿਓ CLK। ਕੱਟੇ, ਬੋਲੋ ਬੋਲੋ ਬੋਲੋ। ਆ 25 ਕੱਟੇ, ਬੋਲੋ ਬਈ, ਇਹ 20 20 ਬੋਲ ਦਈਏ। ਹਾਂ, 20 ਬੋਲ ਦਿਆ ਸਤਪਾਲ, ਇਹ ਸਤਪਾਲ ਜੀ 20 ਬੋਲ ਲੋ। 18 ਬੋਲ ਦਈਏ। 18, 17, 16, ਜੋ ਮਰਜ਼ੀ ਬੋਲੋ।
16 ਬੋਲ।
ਨਹੀਂ, 16 16।
ਤੂੰ ਯਾਰ 17 ਬੋਲ।
17 17, ਦੋ ਛੋੜੇ। 17 17, 17 17, 17 17, ਜਾਏ ਜਾਏ, 17 17, 18 18, 18.5, 18.5, 19, 19, ਸਾਢੇ 19, 20 20, ਜਾਏ ਜਾਏ, 20, ਸਾਢੇ 20, ਸਾਢੇ 20, ਜਾਏ ਸਾਢੇ 20, ਜਾਏ ਜਾਏ। ਆ ਲਿਓ ਕਾਪੀ ਮੈਨੂੰ।
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
ਤਿੰਨ ਕੱਟੇ दूसरे वाला लेके जाएगा।
ਆ ਬੋਲੋ, ਆ 25 ਬੋਲ ਦਈਏ।
वो कहाँ पे पहुंचा है वो?
ਬੋਲ ਦਿਆ 25 25, 26, ਜਾਏ 26, 1, 2, 2.5, 26। ਆ ਲਿਓ ਕੇ ਕੇ।
ਉਹ 25 ਘੰਟੇ ਭਰਾ, ਜਲਦੀ ਹੋ ਯਾਰ।
ਆ 15 ਕੱਟੇ, 15 ਕੱਟੇ।
15 ਕੱਟੇ।
ਕਿੰਨੇ ਤੋੜੇ?
ਲੋ 18 18।
ਤਿੰਨ ਕੱਟੇ ਆ ਭਰੋ, 16 ਕੱਟੇ ਅੱਗੇ ਹੋਏ।
18 18, ਦੋ ਛੋੜ, 18 18, 18 18, 15 ਕੱਟੇ, 15, 18 18, 18 18, 18.5, 19, 19.5, 20, 20.5, 21, 21.5, 21.5, 22 ਜਾਏ, 22, 22, 22.5, ਉਹ ਯਾਰ ਛੱਡ, 22.5 ਜਾਏ, ਜਾਏ, ਜਾਏ ਲਿਓ।
Extra super.
ਲੋ 12 12, 14 14, 14 14, 14 14, 14 14, 14 14, 14 14, 14 14 ਜਾਏ।
ਲਿਆ ਕਰੋ ਯਾਰ ਥੋੜੀ। ਫੈਕਟਰੀ ਬਲੌਕ ਹੋਈ।
18 ਕੱਟੇ ਨੇ, 14 14, 15 15, 16 16, 16.5, 17 17, 17.5, 18, 18.5, 19, 19, 19.5, 20 ਜਾਏ, 20, 20।
ਫੈਕਟਰੀ ਸਾਡੀ ਸੜ ਗਈ।
ਹਾਂ, 18 ਕੱਟੇ ਨੇ, 20, 20 ਜਾਏ।
ਮਟਰ ਵੇਖ ਲੈ।
20 ਜਾਏ, 20, 20, 20, 20, 20 ਜਾਏ, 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 ਲਿਓ ਬੋਬੀ ਮੈਨੀ।
ਖਰਾਬ ਹੋ ਗਿਆ ਮੈਂ।
ਇਧਰ ਆ ਕੱਟੇ।
ਇਹ ਅਵਤਾਰ ਖੇਡ ਹਾਂਜੀ। 75 ਕੱਟੇ, 75, 75। ਲੋ 18 18।
ਓ ਯਾਰ, ਬਾਈ ਬਾਈ।
ਬਾਈ ਬਾਈ, ਬਾਈ ਬਾਈ, ਬਾਈ ਬਾਈ।
ਸਰਦਾਰ ਜੀ।
ਇਹ 75 ਕੱਟੇ ਨੇ, ਬਾਈ ਬਾਈ, ਪਹਿਲੀ ਤੜਾਈ। 22.5, 23, 23.5, 24, 24.5, 25, 25.5, 26 ਜਾਏ, 26 ਜਾਏ, 26, 26, 26, 26, 26, 26, ਪਹਿਲੀ ਤੜਾਈ 26।
ਹੈਲੋ, ਉਹ ਰਹਿੰਦੇ ਤੇਰੇ ਆ ਪੈਰ ਵਾਲਾ ਕੱਟਾ ਲਵਾ।
26, 26।
ਇਹ ਕਿਹੜੇ ਪਾਸੇ
26, 26 ਜਾਏ।
ਇੱਕ ਮਿੰਟ।
26।
26.5।
26.5, 26.5।
ਗੱਲ ਵੱਧ ਜਾਣੀ ਹੂੰ।
ਹਾਂ, 26.5।
ਗੱਲ ਵੱਧ ਜਾਣੀ ਤੈਨੂੰ।
26.5, 26.5, 26.5, ਵਾਹ ਬਈ ਵਾਹ। 26.5 ਜਾਏ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ।
ਹਾਂ, 27।
ਨਾ ਤੂੰ ਹੀ ਬੋਲੀ ਆ, ਬੈਕ ਕਰਵਾਉਂਦੇ ਫਿਰਦੇ ਓ ਬਾਊ ਜੀ,
Vapari ਵੇਖ।
ਬੈਕ ਕਰਵਾਈ ਜਾਂਦੇ ਪਏ।
ਇਹ CLK 18 18, 22 22, 22 22, 22 22, 22 22।
ਪਹਿਲੇ ਦਿਨ ਆਏ ਆ।
22.5, 22.5, 22.5 ਜਾਏ, ਜਾਏ, 22.5, 23, 23, 23, 23 ਜਾਏ।
KLV ਮਾਰਕਾ,
ਜਾਏ 23, ਜਾਏ 23, ਜਾਏ, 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 ਜਾਏ 23, ਲਿਓ ਬੋਬੀ ਮੈਨੀ। 21, 21 ਜਾਏ, 21.5, 22, 22।
ਬਾਈ ਆਪਣੀ ਮੰਨੀ।
ਉਧਰ 22, 22, 22, 22।
ਢੇਰੀ ਨਾਲ ਢੇਰੀ ਜੁੜ ਜਾਣੀ।
22, 22.5, ਓ ਯਾਰ, ਕੋਈ ਗੱਲ ਨਹੀਂ। 22.5 ਜਾਏ, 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 22.5 ਜਾਏ, ਜਾਏ। ਆ ਲਿਓ ਰਿੰਕੂ ਦੇ।
ਚੰਗਾ 23-24 ਰੁਪਏ ਵਿਕਿਆ ਅੱਗੇ। ਇੱਕ ਢੇਰੀ ਵਿਕੀ, ਬਹੁਤ ਵਧੀਆ ਸੀ। 27 ਬੋਲੀ ਸੀ, ਮੈਂ ਕਿਹਾ 25 ਕੁ ਰੁਪਏ ਚ ਵਿਕਿਆ।
ਆ 21 ਕੱਟੇ, 21, 21। ਬੋਲੋ, 20, 20 ਬੋਲ ਦਈਏ। 18, 18, 20, 20, 21 ਕੱਟੇ ਨੇ, 20, 22, 22, 22, 22.5, 23, 23.5, 24, 24.5, 24.5, ਜਾਏ, 24.5, 25, 25.5, 25.5, 25.5, ਜਾਏ, 25.5,
ਠਹਿਰ ਜੋ, ਠਹਿਰ ਜੋ।
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
25.5, 26, 26, 26, ਜਾਏ, ਜਾਏ, 26, 26.5, ਜਾਏ, 26.5, ਜਾਏ, ਜਾਏ।
26, 26, 27, 27, 27, 27.5, 27.5।
ਆ ਲਿਓ CLK। 25 ਕੱਟੇ, ਬੋਲੋ, ਬੋਲੋ, ਬੋਲੋ। ਆ 25 ਕੱਟੇ, ਬੋਲੋ ਬਈ, ਇਹ 20 20 ਬੋਲ ਦਈਏ। ਹਾਂ, 20 ਬੋਲ ਦਈਏ। ਸਤਪਾਲ, ਇਹ ਸਤਪਾਲ ਜੀ, 20 ਬੋਲ। ਲੋ, 18 ਬੋਲ ਦਈਏ। 18, 17, 16, ਜੋ ਮਰਜ਼ੀ ਬੋਲੋ।
16 ਬੋਲ।
ਲੋ, 16, 16।
ਤੂੰ ਯਾਰ 17 ਬੋਲ।
17, 17, ਦੋ ਛੋੜੇ, 17, 17, 17, 17, 17, 17, ਜਾਏ, ਜਾਏ, 17, 17, 18, 18, 18.5, 18.5, 19, 19, 19.5, 20, 20, ਜਾਏ, ਜਾਏ, 20, 20.5, 20.5, ਜਾਏ, 20.5, ਜਾਏ, ਜਾਏ। ਆ ਲਿਓ ਗੋਪੀ ਮੈਨੂੰ।
ਇੱਕ ਨੰਬਰ, ਇੱਕ ਨੰਬਰ,
ਆ ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
ਆ ਤਿੰਨ ਕੱਟੇ। दूसरे वाला लेके जाएगा।
ਆ ਬੋਲੋ, ਆ 25 ਬੋਲ ਦਈਏ।
वो कहाँ पे पहुंचा है वो?
ਹਾਂ, ਬੋਲ ਦਿਆ। 25, 25, 26, ਜਾਏ, 26, 1, 2, 2.5, 26। ਆ ਲਿਓ ਕੇ ਕੇ।
ਉਹ 25 ਘੰਟੇ ਭਰਾ, ਜਲਦੀ ਹੋ ਜਾ।
ਆ 15 ਕੱਟੇ, 15 ਕੱਟੇ, 15 ਕੱਟੇ।
ਕਿੰਨੇ ਤੋੜੇ?
ਲੋ, 18, 18, 18, 18, 18, 18, ਦੋ ਛੋੜ, 18, 18, 18, 18,
ਤਿੰਨ ਕੱਟੇ ਆ ਭਰੋ, 16 ਕੱਟੇ ਅੱਗੇ ਹੋਏ ਹੋਏ।
15 ਕੱਟੇ, 15।
18, 18, 18, 18, 18.5, 19, 19.5, 20, 20.5, 21, 21.5, 21.5, 22, ਜਾਏ, 22, 22, 22.5, ਉਹ ਯਾਰ ਛੱਡ, 22.5,
19.5,
ਸੁਪਰ ਲੈਣਾ, ਐਕਸਟਰਾ ਸੁਪਰ, ਐਕਸਟਰਾ ਸੁਪਰ।
ਜਾਏ, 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 ਲਿਓ ਲੋ, 12, 12, 14, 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 ਜਾਏ, 14,
ਆ ਦਾਣੇ ਕਢਾ ਲਿਆ ਕਰੋ ਯਾਰ ਥੋੜੀ ਮਿਹਨਤ।
ਫੈਕਟਰੀ ਬਲੌਕ ਹੋਈ।
18 ਕੱਟੇ ਨੇ, 14 14।
ਫੈਕਟਰੀ ਸਾਡੀ ਸੜ ਗਈ।
15 15, 16 16, 16.5, 17 17, 17.5, 18, 18.5, 19, 19, 19.5, 20, ਜਾਏ 20, 20। ਹਾਂ, 18 ਕੱਟੇ ਨੇ, 20, 20, ਜਾਏ।
ਮਟਰ ਵੇਖ ਲੈ।
20, ਜਾਏ 20, 20, 20, 20।
ਖਰਾਬ ਹੋਏ। ਖਰਾਬ ਹੋ ਗਿਆ।
20, ਜਾਏ, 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 ਲਿਓ ਬੋਬੀ ਮੈਨੀ।
ਇਧਰ ਆ ਕੱਟੇ।
ਇਹ ਅਵਤਾਰ ਖੇਲ ਹਾਂਜੀ। ਆ 75 ਕੱਟਾ, 75, 75। ਲੋ 18 18।
ਓ ਯਾਰ, ਬਾਈ ਬਾਈ।
ਬਾਈ ਬਾਈ, ਬਾਈ ਬਾਈ, ਬਾਈ ਬਾਈ।
ਸਰਦਾਰ ਜੀ।
ਇਹ 75 ਕੱਟੇ ਨੇ, ਬਾਈ ਬਾਈ, ਪਹਿਲੀ ਤੜਾਈ। 22.5, 23, 23.5, 24, 24.5, 25, 25.5, 26, ਜਾਏ 26, ਜਾਏ 26, 26, 26, 26, 26, 26।
ਹੈਲੋ, ਉਹ ਰਹਿੰਦੇ ਤੇਰੇ ਆ ਪੈਰ ਵਾਲਾ ਕੱਟਾ ਲਵਾ।
26, 26।
ਇਹ
26, 26, ਜਾਏ।
ਇੱਕ ਮਿੰਟ।
26।
26.5।
26.5, 26.5।
ਗੱਲ ਵੱਧ ਜਾਣੀ ਉਹ।
ਹਾਂ, 26.5।
ਗੱਲ ਵੱਧ ਜਾਣੀ ਤੈਨੂੰ।
26.5। 26.5, 26.5, ਵਾਹ ਬਈ ਵਾਹ। 26.5, ਜਾਏ।
ਇੱਕ ਮਿੰਟ, ਇੱਕ ਮਿੰਟ।
ਹਾਂ, 27।
ਨਾ ਤੂੰ ਹੀ ਬੋਲੀ ਆ, ਬੈਕ ਕਰਵਾਉਂਦੇ ਫਿਰਦੇ ਓ ਬਾਊ ਜੀ,
Vapari ਵੇਖ, ਬੈਕ ਕਰਵਾਈ ਜਾਂਦੇ ਪਏ। ਇਹ CLK 18 18।
ਬਾਈ।
ਬਾਈ ਬਾਈ, ਬਾਈ ਬਾਈ, ਬਾਈ ਬਾਈ, ਬਾਈ ਬਾਈ।
ਪਹਿਲੇ ਦਿਨ ਆਇਆ।
22.5, 22.5, 22.5, ਜਾਏ, ਜਾਏ, 22.5, 23, 23, 23, 23, ਜਾਏ।
KLV ਮਾਰਕਾ,
ਜਾਏ 23, ਜਾਏ 23, ਜਾਏ, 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 ਜਾਏ 23, ਲਿਓ ਬੋਬੀ ਮੈਨੀ। ਕਿੰਨੇ ਕੱਟੇ ਨੇ? 21, 21, ਜਾਏ, 21.5, 22, 22।
ਬਾਈ ਆਪਣੀ ਮੰਨੀ।
ਉਧਰ 22, 22, 22, 22।
ਢੇਰੀ ਨਾਲ ਢੇਰੀ ਜੁੜ ਜਾਣੀ।
22, 22.5। ਓ ਯਾਰ, ਕੋਈ ਗੱਲ ਨਹੀਂ, 22.5, ਜਾਏ, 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 22.5, ਜਾਏ, ਜਾਏ। ਆ ਲਿਓ ਰਿੰਕੂ ਦੇ।
ਚੰਗਾ 23-24 ਰੁਪਏ ਵਿਕਿਆ ਅੱਗੇ। ਇੱਕ ਢੇਰੀ ਵਿਕੀ ਬਹੁਤ ਵਧੀਆ। 27 ਬੋਲੀ ਸੀ, ਮੈਂ ਕਿਹਾ 25 ਕੁ ਰੁਪਏ।
ਬੋਲੋ, 20 20 ਬੋਲ ਦਈਏ।
18।
18, 20, 20, ਇੱਕੀ ਕੱਟੇ ਨੇ, 20, 22, 22, 22.5,
22।
ਇੱਕ ਨੰਬਰ।
23.5, 24, 24.5, 24.5, 24.5, 25, 25.5, 25.5,
24।
ਠਹਿਰ ਜੋ, ਠਹਿਰ ਜੋ।
25.5, 25.5,
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
26, 26, 26,
26, 26, 27, 27, 27, 27.5, 27.5।
26.5, 26.5, ਜਾਏ ਜਾਏ ਆ ਲਿਖੋ CLK।